ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਸਰਵਣ ਕਰ ਚੁੱਕੇ ਹੋ 537 ਸੰਦ। ਆਓ ਅੱਗੇ ਦੇਖਦੇ ਹਾਂ ਗੁਰੂ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਮੰਡੇ ਜੋਧ ਜੋਧਨ, ਯੋਧੇ ਯੁੱਧ ਕਰਮ ਵਿੱਚ ਮਗਨ ਹਨ, ਯੁੱਧ ਦੇ ਵਿੱਚ ਮੰਡੇ ਹੋਏ ਹਨ, ਰੁੱਝੇ ਹੋਏ ਹਨ, ਮਗਨ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੇ ਬਾਣ ਕ੍ਰੋਧਨ, ਕ੍ਰੋਧ ਨਾਲ ਬੀਰ ਰਸ ਦੇ ਵਿੱਚ ਭਰ ਕੇ ਸਾਧ ਸੰਗਤ ਜੀ ਬਾਣ ਛੱਡਦੇ ਹਨ, ਤੀਰ ਛੱਡਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਨਦੀ ਸਰੋਣ ਪੂਰਨ, ਲਹੂ ਦੀ ਜੋ ਨਦੀ ਹੈ ਉਹ ਭਰ ਗਈ ਹੈ, ਇੰਨਾ ਜ਼ਿਆਦਾ ਖੂਨ ਡੁੱਲ ਰਿਹਾ ਹੈ ਕਿ ਲਹੂ ਨਾਲ ਨਦੀ ਭਰ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਫਿਰੀ ਗੈਣ ਹੂਰਨ, ਆਕਾਸ਼ ਵਿੱਚ ਹੂਰਾਂ ਫਿਰ ਰਹੀਆਂ ਹਨ ਯੋਧੇ ਸੂਰਮਿਆਂ ਨੂੰ ਵਰਨ ਵਾਸਤੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਹੱਸੇ ਮੁੰਡ ਮਾਲਾ, ਮੁੰਡਾਂ ਦੀ ਮਾਲਾ ਵਾਲਾ ਸ਼ਿਵਜੀ ਨੂੰ ਕਿਹਾ ਗਿਆ ਹੈ। ਸ਼ਿਵਜੀ ਮਹਾਰਾਜ ਜੋ ਯੋਧੇ ਸੂਰਮਿਆਂ ਦੇ ਸਿਰਾਂ ਦੀ ਮਾਲਾ ਪਰੋ ਕੇ ਗਲ ਦੇ ਵਿੱਚ ਪਾ ਕੇ ਬੈਠੇ ਹਨ, ਉਹ ਹੱਸ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੇ ਜੋਗ ਜਵਾਲਾ, ਮੂੰਹ ਤੋਂ ਅੱਗ ਛੱਡ ਰਹੇ ਹਨ, ਯੋਗ ਅਗਨੀ ਛੱਡ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੇ ਬਾਣ ਜਵਾਲਣ, ਸੂਰਮੇ ਬਾਣ ਛੱਡ ਰਹੇ ਹਨ, ਸੂਰਮੇ ਤੀਰਾਂ ਦਾ ਮੀਂਹ ਵਰਾ ਰਹੇ ਹਨ, ਬਾਣਾਂ ਦਾ ਮੀਂਹ ਵਰਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗ੍ਰਸੈ ਦੁਸ਼ਟ ਪ੍ਰਾਣਨ, ਜੋ ਦੁਸ਼ਟਾਂ ਦੇ ਪ੍ਰਾਣਾਂ ਨੂੰ ਗ੍ਰਸ ਲੈਂਦੇ ਹਨ, ਅਜਿਹੇ ਤੀਰ ਛੱਡਦੇ ਹਨ ਕਿ ਇੱਕ ਤੀਰ ਦੇ ਨਾਲ ਕਈਆਂ ਨੂੰ ਮਾਰ ਸੁੱਟਦੇ ਹਨ ਅਤੇ ਦੁਸ਼ਮਣਾਂ ਦੇ ਦੁਸ਼ਟਾਂ ਦੇ ਪ੍ਰਾਣਾਂ ਨੂੰ ਗ੍ਰਸ ਲੈਂਦੇ ਹਨ। ਜੋ ਦੁਸ਼ਟ ਲੋਕ ਹਨ ਉਹਨਾਂ ਨੂੰ ਮਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਰੇ ਘੁੰਮ ਭੂਮੀ, ਘੁਮੇਰੀ ਖਾ ਕੇ ਧਰਤੀ ਉੱਤੇ ਡਿੱਗਦੇ ਹਨ। ਸਾਧ ਸੰਗਤ ਜੀ, ਜਦੋਂ ਤੀਰ ਵੱਜਦਾ ਹੈ ਤਾਂ ਜੋ ਸੂਰਮੇ ਹਨ ਉਹ ਧਰਤੀ ਦੇ ਉੱਪਰ ਘੁਮੇਰੀ ਖਾ ਕੇ ਡਿੱਗਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉੱਠੀ ਧੂਰ ਧੂਮੀ, ਧਰਤੀ ਉੱਤੋਂ ਧੂੜ ਉੱਠਦੀ ਹੈ ਘੋੜਿਆਂ ਦੇ ਪੌੜਾਂ ਦੇ ਨਾਲ, ਯੋਧੇ ਸੂਰਮਿਆਂ ਦੀ ਭੱਜ ਦੌੜ ਦੇ ਨਾਲ ਧਰਤੀ ਦੇ ਉੱਪਰ ਧੂੜ ਉੱਠ ਗਈ ਹੈ। ਮਹਾਰਾਜ ਕਹਿੰਦੇ ਹਨ ਕਿ ਸਭੇ ਰੇਤ ਖੇਤਨ, ਰਣ ਭੂਮੀ ਦੀ ਜੋ ਰੇਤ ਹੈ ਸ਼ੁਭ ਰੰਗ ਭਾਵ ਲਹੂ ਨਾਲ ਰੰਗੀ ਹੋ ਗਈ ਹੈ। ਰਣ ਭੂਮੀ ਦੇ ਵਿੱਚ ਸਾਧ ਸੰਗਤ ਜੀ ਜੋ ਰੇਤ ਹੈ ਜਾਂ ਕਹੀਏ ਮਿੱਟੀ ਜੋ ਹੈ, ਸ਼ੁਭ ਰੰਗ ਤੋਂ ਭਾਵ ਹੈ ਕਿ ਲਹੂ ਦੇ ਰੰਗ ਦੀ ਹੋ ਗਈ ਹੈ, ਲਾਲ ਹੋ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨੱਚੇ ਭੂਤ ਪ੍ਰੇਤਨ, ਭੂਤ ਪ੍ਰੇਤ ਬਤਾਲ, ਅਜਿਹੀਆਂ ਜੋ ਜੋਨਾਂ ਹਨ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਨੱਚ ਰਹੀਆਂ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਮਿਲਿਓ ਚੀਨ ਰਾਜਾ, ਚੀਨ ਦਾ ਰਾਜਾ ਯੁੱਧ ਤਿਆਗ ਕੇ ਕਲਕੀ ਨੂੰ ਆ ਕੇ ਮਿਲ ਪਿਆ ਹੈ। ਸਾਧ ਸੰਗਤ, ਜੋ ਚੀਨ ਦਾ ਰਾਜਾ ਹੈ, ਯੁੱਧ ਨੂੰ ਛੱਡ ਕੇ ਭੱਜ ਕੇ ਆਣ ਕੇ ਕਲਕੀ ਨੂੰ ਮਿਲ ਪਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਏ ਸਰਬ ਕਾਜਾ, ਉਸ ਦੇ ਸਾਰੇ ਕਾਰਜ ਪੂਰੇ ਹੋ ਗਏ ਹਨ, ਜੋ ਵੀ ਉਸ ਦੀ ਇੱਛਾ ਸੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਇਓ ਸੰਗ ਕਹਿ ਕਹਿ, ਫੇਰ ਕਲਕੀ ਅਵਤਾਰ ਜੀਆਂ ਨੇ ਉਸ ਰਾਜੇ ਨੂੰ ਆਪਣੇ ਨਾਲ ਲੈ ਕੇ, ਆਪਣੇ ਨਾਲ ਮਿਲਾ ਕੇ ਮਹਾਰਾਜ ਕਹਿੰਦੇ ਹਨ ਕਿ ਚਲਿਓ ਅਗਰ ਹਵੈ ਕੈ, ਅਤੇ ਉਹ ਮੂਹਰੇ ਹੋ ਹੋ ਕੇ, ਅੱਗੇ ਹੋ ਹੋ ਕੇ ਕਲਕੀ ਅਵਤਾਰ ਜੀਆਂ ਦੇ ਚੱਲ ਰਿਹਾ ਹੈ, ਉਹਨਾਂ ਦਾ ਸਾਥ ਦੇਣ ਦੇ ਲਈ ਚੱਲ ਪਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛਪੈ ਛੰਦ ਲਏ ਸੰਗ ਨ੍ਰਿਪ ਸਰਬ ਬਜੇ ਵਿਜਈ ਦੁਦੰਬ ਰਣ। ਕਲਕੀ ਨੇ, ਕਲਕੀ ਅਵਤਾਰ ਜੀਆਂ ਨੇ ਸਾਰੇ ਰਾਜੇ ਨਾਲ ਲੈ ਕੇ ਰਣ ਭੂਮੀ ਵਿੱਚ ਜਿੱਤ ਦੇ ਨਗਾੜੇ ਵਜਾਏ ਹਨ। ਲੋਕ ਬਹੁਤ ਖੁਸ਼ ਹੋ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਭੇ ਸੂਰ ਸੰਗਰਾਮ ਨਿਰਖ ਰੀਝਈ ਅਪਸਰਗਣ। ਯੁੱਧ ਖੇਤਰ ਵਿੱਚ ਸੂਰਮਿਆਂ ਨੂੰ ਸੁਭਾਏਮਾਨ ਵੇਖ ਕੇ, ਇਸ ਤਰ੍ਹਾਂ ਲੜਦਿਆਂ ਜੂਝਦਿਆਂ ਦੇਖ ਕੇ, ਯੁੱਧ ਕਰਮ ਵਿੱਚ ਮਗਨ ਦੇਖ ਕੇ ਜੋ ਅਪਸਰਾਵਾਂ ਦੇ ਝੁੰਡ ਹਨ ਉਹ ਪ੍ਰਸੰਨ ਹੋ ਰਹੇ ਹਨ, ਖੁਸ਼ ਹੋ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛਕੇ ਦੇਵ ਆਦੇਵ ਜਕੇ ਗੰਧਰਬ ਯਸ਼ ਬਰ। ਦੇਵਤੇ ਆਨੰਦਿਤ ਹੋ ਰਹੇ ਹਨ, ਕਹਿਣ ਤੋਂ ਭਾਵ ਕਿ ਆਨੰਦ ਆ ਰਿਹਾ ਹੈ ਦੇਵਤਿਆਂ ਨੂੰ, ਅਤੇ ਦੈਂਤ, ਗੰਧਰਬ ਅਤੇ ਉੱਤਮ ਯਕਸ਼ ਝਿਜਕ ਰਹੇ ਹਨ। ਝਿਜਕ ਰਹੇ ਤੋਂ ਭਾਵ ਹੈ ਸ਼ਰਮਸ਼ਾਰ ਹੋ ਰਹੇ ਹਨ। ਯੋਧੇ ਸੂਰਮਿਆਂ ਦੀ ਸੂਰਮਤਾਈ ਦੇਖ ਕੇ, ਬਹਾਦਰਪੁਣਾ ਦੇਖ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਕੇ ਭੂਤ ਅਰ ਪ੍ਰੇਤ ਸਰਬ ਵਿਦਿਆਧਰ ਨਰ ਬਰ। ਸਾਰੇ ਭੂਤ ਪ੍ਰੇਤ, ਵਿਦਿਆਧਰ ਅਤੇ ਸ਼੍ਰੇਸ਼ਠ ਮਨੁੱਖ ਹੈਰਾਨ ਹੋ ਰਹੇ ਹਨ। ਜਿੰਨੇ ਵੀ ਭੂਤ ਪ੍ਰੇਤ ਹਨ, ਵਿਦਿਆਧਰ ਮਨੁੱਖ, ਪੜ੍ਹੇ ਲਿਖੇ ਗਿਆਨੀ ਲੋਕ ਜੋ ਹਨ, ਸ਼੍ਰੇਸ਼ਠ ਮਨੁੱਖ, ਉੱਤਮ ਮਨੁੱਖ ਹਨ, ਧਰਮੀ ਮਨੁੱਖ ਹਨ, ਹੈਰਾਨ ਹੋ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖੰਕੜੀਆ ਕਾਲ ਕਰੂਰਾ ਪ੍ਰਭਾ ਬਹੁ ਪ੍ਰਕਾਰ ਉਸਤਤ ਕਰੀय। ਵਿਨਾਸ਼ਕ ਅਤੇ ਕਠੋਰ ਪ੍ਰਭਾ ਵਾਲੇ ਕਾਲ ਕਲਕੀ ਦੀ ਬਹੁਤ ਤਰ੍ਹਾਂ ਦੀ ਉਸਤਤ ਕੀਤੀ ਜਾ ਰਹੀ ਹੈ।
ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਉੱਥੇ ਕਲਕੀ ਅਵਤਾਰ ਜੀਆਂ ਦੀ ਉਸਤਤ ਹੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖੰਡਨ ਅਖੰਡ ਚੰਡੀ ਮਹਾ ਜੈ ਜਰੈ ਜਰੈ ਸਬਦੋ ਚਰੀय। ਨਾ ਖੰਡੇ ਜਾਣ ਵਾਲਿਆਂ ਨੂੰ ਖੰਡਿਤ ਕਰਨ ਵਾਲੀ ਮਹਾਕਾਲੀ ਜੋ ਹੈ, ਉਹ ਵੀ ਸਾਧ ਸੰਗਤ ਜੀ ਉੱਥੇ ਜੈ ਜੈ ਦੇ ਸ਼ਬਦ ਉਚਾਰ ਰਹੀ ਹੈ, ਜਿੱਤ ਦੇ ਗੀਤ ਗਾ ਰਹੀ ਹੈ ਕਲਕੀ ਅਵਤਾਰ ਜੀਆਂ ਦੀ ਜਦੋਂ ਜੰਗੇ ਮੈਦਾਨ ਦੇ ਵਿੱਚ ਜਿੱਤ ਹੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਿੜਿਆ ਪੇੜ ਲੜਖੜੀਆ ਮੇਰ ਝੜਪੜੀਆ ਪੱਤਰ ਬਣ। ਫੌਜਾਂ ਲੜ ਪਈਆਂ ਹਨ। ਸੁਮੇਰ ਪਰਬਤ ਲੜਖੜਾ ਗਿਆ ਹੈ ਅਤੇ ਬਨ ਵਿੱਚ ਪੱਤਰ ਝੜਨ ਲੱਗ ਪਏ ਹਨ। ਫੌਜਾਂ ਦੀ ਜਦੋਂ ਫੇਰ ਸਾਧ ਸੰਗਤ ਜੀ ਲੜਾਈ ਹੋ ਪਈ ਹੈ, ਤਾਂ ਜੋ ਸੁਮੇਰ ਪਰਬਤ ਹੈ ਉਹ ਲੜਖੜਾ ਗਿਆ ਹੈ, ਡੋਲ ਗਿਆ ਹੈ ਅਤੇ ਜੰਗਲ 'ਚ ਪੱਤੇ ਝੜਨ ਲੱਗ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡੁਲੈ ਇੰਦ ਤੜਫੜ ਫਣਿੰਦਰ ਸਕੁੜਿ ਦਰਵਣ ਗਣ। ਇੰਦਰ ਡੋਲ ਗਿਆ ਹੈ, ਸ਼ੇਸ਼ ਨਾਗ ਵਿਆਕੁਲ ਹੋ ਗਿਆ ਹੈ, ਦਰਵਿਤ ਹੋਣ ਵਾਲੇ ਗਣ ਸੁੰਗੜ ਗਏ ਹਨ। ਭਿਆਨਕ ਯੁੱਧ ਨੂੰ ਦੇਖ ਕੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਚਕਿਓ ਗਇੰਦ ਧਧਕੈ ਚੰਦ ਭਵਜਿਗ ਦਿਵਾਕਰ। ਗਾਜਿੰਦਰ ਹੈਰਾਨ ਹੋ ਗਿਆ ਹੈ। ਚੰਦਰਮਾ ਧੜਕਣ ਲੱਗਿਆ ਹੈ ਤੇ ਸੂਰਜ ਭੱਜਣ ਲੱਗਿਆ ਹੈ। ਚਾਰੇ ਪਾਸੇ ਹਲਚਲ ਮਚ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡੁਲਗ ਸੁਮੇਰ ਡਗਗ ਕੁਮੇਰ ਸਭ ਸੁਕਗ ਸਾਇਰ। ਸੁਮੇਰ ਡੋਲਣ ਲੱਗਿਆ ਹੈ। ਸੁਮੇਰ ਪਰਬਤ ਕਹੀਏ ਸਭ ਤੋਂ ਉੱਚਾ ਜੋ ਪਰਬਤ ਹੈ ਡੋਲਣ ਲੱਗ ਪਿਆ ਹੈ। ਕੁਬੇਰ ਥੜਕ ਗਿਆ ਹੈ ਤੇ ਸਾਰੇ ਸਮੁੰਦਰ ਸੁੱਕਣ ਲੱਗੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਤ ਜਗ ਧਿਆਨ ਤਬ ਧੂਰ ਜਟੀ ਸਹਿ ਨ ਭਾਰ ਸਕਗ ਥਿਰਾ। ਸ਼ਿਵ ਧੂਰ ਜਟੀ ਨੂੰ ਸ਼ਿਵ ਨੂੰ ਕਿਹਾ ਗਿਆ ਹੈ। ਉਸ ਵੇਲੇ ਸਮਾਧੀ ਟੁੱਟ ਗਈ ਹੈ, ਸਮਾਧੀ ਛੁੱਟ ਗਈ ਹੈ। ਤਤ ਜਗ ਕਹੀਏ ਸਮਾਧੀ ਨੂੰ, ਧਰਤੀ ਭਾਰ ਨੂੰ ਨਹੀਂ ਸਹਿ ਸਕੀ ਹੈ। ਸ਼ਿਵ ਜੀ ਦੀ ਵੀ ਸਮਾਧੀ ਜੋ ਹੈ ਟੁੱਟ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਛਲਗ ਨੀਰ ਪਛਲਗ ਪਵਨ ਸੋ ਡਗ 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 ਕੰਪਗ ਧਰਾ। ਸੰਗਤ ਜੀ, ਸ਼ਿਵ ਜੀ ਦੀ ਜੋ ਸਮਾਧੀ ਹੈ, ਇੱਕ ਸਾਈਡ ਤੇ ਇੱਕ ਬੰਨੇ ਸ਼ਿਵ ਜੀ ਮੁੰਡਾਂ ਦੀ ਮਾਲਾ ਪਰੋ ਰਿਹਾ ਤੇ ਹੱਸ ਰਿਹਾ ਹੈ ਔਰ ਇੱਕ ਸਾਈਡ ਸਮਾਧੀ ਲਾਈ ਹੈ। ਕਈ ਅਨਪੜ੍ਹ ਲੋਕ ਕਹਿਣਗੇ ਇਹ ਇੱਕ ਸਮੇਂ ਤੇ ਕਿਵੇਂ ਹੋ ਰਿਹਾ ਹੈ।
ਪਰ ਸ਼ਿਵ ਜੀ ਦੇ ਕਈ ਅਨੇਕਾਂ ਰੂਪ ਹਨ, ਅਲੱਗ-ਅਲੱਗ ਰੂਪ ਦੇ ਵਿੱਚ ਉਹ ਅਲੱਗ-ਅਲੱਗ ਥਾਵਾਂ ਤੇ ਵਿਚਰ ਰਹੇ ਹਨ। ਇਹ ਅਨਪੜ੍ਹਾਂ ਲੋਕਾਂ ਨੂੰ ਜੋ ਹੈ ਉਹ ਸਮਝਣ ਦੀ ਲੋੜ ਹੈ ਕਿ ਉਹ ਕੋਈ ਆਮ ਇਨਸਾਨ ਨਹੀਂ ਹਨ ਕਿ ਜੋ ਇੱਕ ਸਮੇਂ ਇੱਕ ਹੀ ਜਗ੍ਹਾ ਤੇ ਹੋਣ, ਉਹ ਇੱਕ ਸਮੇਂ 100 ਹਜ਼ਾਰਾਂ ਥਾਵਾਂ ਤੇ ਹੋ ਸਕਦੇ ਹਨ, ਅਲੱਗ-ਅਲੱਗ ਰੂਪ ਦੇ ਵਿੱਚ ਅਲੱਗ-ਅਲੱਗ ਕਾਰਜ ਕਰ ਰਹੇ ਹੋਣਗੇ। ਪਰ ਆਮ ਜਨਤਾ ਦੀ ਸਮਝ ਤੋਂ ਬਾਹਰ ਦੀ ਗੱਲ ਹੈ। ਤੇ ਜੋ ਤਰਕਵਾਦੀ ਹਨ, ਤਰਕ ਕਰਦੇ ਹਨ, ਉਹਨਾਂ ਦੇ ਦਿਮਾਗ ਬੰਦ ਹਨ, ਉਹਨਾਂ ਨੂੰ ਪਹਿਲਾਂ ਖੋਲ੍ਹਣ ਦੀ ਲੋੜ ਹੈ, ਫਿਰ ਤਰਕ ਕਰਨ ਦੀ ਲੋੜ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਛਲਗ ਨੀਰ ਪਛਲਗ ਪਵਨ ਸੋ ਡਗ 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 ਕੰਪਗ ਧਰਾ। ਸਮੁੰਦਰ ਦਾ ਪਾਣੀ ਉਛਲਣ ਲੱਗਿਆ ਹੈ, ਸਮੁੰਦਰ ਦੇ ਵਿੱਚ ਲਹਿਰਾਂ ਉੱਠ ਰਹੀਆਂ ਹਨ, ਜਿਵੇਂ ਮੰਨ ਲਓ ਕੋਈ ਤੂਫਾਨ ਸਮੁੰਦਰ 'ਚ ਆ ਗਿਆ ਹੈ। ਹਵਾ ਪਿਛਲੇ ਪਾਸੇ ਨੂੰ ਚੱਲਣ ਲੱਗੀ ਹੈ, ਕਹਿਣ ਤੋਂ ਭਾਵ ਹਵਾ ਦੀ ਉਲਟੀ ਦਿਸ਼ਾ ਵੱਲ ਨੂੰ ਚੱਲਣ ਲੱਗ ਗਈ ਹੈ। ਧਰਤੀ ਡਗ ਡਗ ਕਰਕੇ ਡਗਮਗਾਉਂਦੀ ਹੈ, ਕੰਬ ਰਹੀ ਹੈ, ਜਿਵੇਂ ਭੂਚਾਲ ਆ ਰਿਹਾ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਲਗ ਬਾਣ ਰੁਕਿਗ ਦਿਸਾਨ ਪਬਰ ਪਿਸਾਨ ਹੁਆ। ਬਾਣਾਂ ਦੇ ਚੱਲਣ ਦੇ ਨਾਲ, ਤੀਰਾਂ ਦੇ ਚੱਲਣ ਦੇ ਨਾਲ ਦਿਸ਼ਾਵਾਂ ਰੁਕ ਗਈਆਂ ਹਨ। ਇੰਨੇ ਭਾਰੀ ਮਾਤਰਾ 'ਚ ਤੀਰ ਚੱਲੇ ਹਨ ਕਿ ਦਿਸ਼ਾ ਦਾ ਕੋਈ ਅੰਦਾਜ਼ਾ ਨਹੀਂ ਲੱਗ ਰਿਹਾ ਅਤੇ ਪਰਬਤ ਪੀਠੇ ਜਾਣ ਲੱਗੇ ਹਨ, ਪਰਬਤ ਟੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡਿਗਗ ਬਿੰਦ ਉਛਲਗ ਸਿੰਧ ਕੰਪਗ ਸੁਨ ਮੁਨ ਧੂਅ। ਵਿੰਧਿਆਚਲ ਡਿੱਗਣ ਲੱਗਾ ਹੈ, ਸਮੁੰਦਰ ਉਛਲਣ ਲੱਗਾ ਹੈ। ਧਰੂ ਮੁਨੀ ਧਰੂ ਤਾਰਾ ਸੁਣ ਕੇ ਕੰਬਣ ਲੱਗਾ ਹੈ। ਧਰਤੀ ਦੀ ਇਹੋ ਜਿਹੀ ਦਸ਼ਾ ਨੂੰ ਦੇਖ ਕੇ ਜੋ ਧਰੂ ਤਾਰਾ ਹੈ ਉਹ ਵੀ ਕੰਬਣ ਲੱਗਾ ਹੈ। ਪੂਰੇ ਬ੍ਰਹਿਮੰਡ ਦੇ ਵਿੱਚ ਹਲਚਲ ਮਚ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਹਮ ਵੇਦ ਤਜ ਭਜਗ ਇੰਦਰ ਇੰਦਰਾਸਣ ਤਜਗ। ਬ੍ਰਹਮਾ ਵੇਦ ਛੱਡ ਕੇ ਭੱਜ ਗਿਆ ਹੈ। ਸਾਧ ਸੰਗਤ ਜੀ, ਚਾਰ ਵੇਦ ਜੋ ਹਨ ਬ੍ਰਹਮਾ ਜੀ ਨੇ ਲਿਖੇ ਹਨ। ਮਹਾਰਾਜ ਕਹਿੰਦੇ ਹਨ ਕਿ ਬ੍ਰਹਮਾ ਵੇਦ ਛੱਡ ਕੇ ਭੱਜ ਗਿਆ ਤੇ ਇੰਦਰ ਇੰਦਰਾਸਨ ਛੱਡ ਗਿਆ ਹੈ। ਇੰਦਰਾਸਨ ਕਹੀਏ ਕਿ ਇੰਦਰ ਦੇਵਤਾ ਦਾ ਜੋ ਆਸਣ ਹੈ, ਜੋ ਗ੍ਰਹਿ ਹੈ ਇੰਦਰ ਦੇਵਤਾ ਜੀ ਦਾ, ਉਹ ਛੱਡ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਦਨ ਕਰੂਰ ਕਲਕੀ ਅਵਤਾਰ ਕਰੋਧਤ ਰਣ ਗਜਗ। ਜਿਸ ਦਿਨ ਕਲਕੀ ਅਵਤਾਰ ਕ੍ਰੋਧਿਤ ਹੋ ਕੇ ਬੀਰ ਰਸ ਦੇ ਨਾਲ ਭਰ ਕੇ ਰੋਹ ਦੇ ਵਿੱਚ ਆ ਕੇ ਰਣ ਵਿੱਚ ਗੱਜਣ ਲੱਗੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਛਰੰਤ ਧੂਰ ਬਾਜਨ ਖੋਰੀ ਸਭ ਆਕਾਸ਼ ਮਗ ਛਾਇਲੀ।
ਘੋੜਿਆਂ ਦੇ ਖੁਰਾਂ ਦੇ ਨਾਲ ਉੱਠੀ ਧੂੜ ਇੰਨੀ ਜ਼ਿਆਦਾ ਧੂੜ ਮਿੱਟੀ ਉੱਠੀ ਹੈ ਕਿ ਸਾਰਾ ਆਕਾਸ਼ ਮਾਰਗ ਢੱਕ ਲਿਆ ਹੈ। ਸਾਰਾ ਆਕਾਸ਼ ਜੋ ਹੈ ਉਸ ਦੇ ਵਿੱਚ ਧੂੜ ਹੀ ਧੂੜ ਹੈ, ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈ। ਚਾਰੇ ਦਿਸ਼ਾਵਾਂ ਲੁਕ ਗਈਆਂ ਹਨ, ਪਤਾ ਨਹੀਂ ਲੱਗ ਰਿਹਾ, ਨਾ ਹੀ ਸੂਰਜ ਦਿਖਾਈ ਦੇ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਨ ਰਚਿਆ ਲੋਕ ਕਰ ਕੋਪ, ਹਰ ਅਸਟਕਾਸ ਖਟ ਧਰਨ ਕੀਅ। ਇੰਜ ਪ੍ਰਤੀਤ ਹੋ ਰਿਹਾ ਹੈ ਮਾਨੋ ਭਗਵਾਨ ਨੇ, ਅਕਾਲ ਪੁਰਖ ਨੇ ਕ੍ਰੋਧਿਤ ਹੋ ਕੇ 8 ਆਕਾਸ਼ ਰਚ ਦਿੱਤੇ ਹਨ ਅਤੇ 6 ਧਰਤੀਆਂ ਬਣਾ ਦਿੱਤੀਆਂ ਹੋਣ, ਇੰਜ ਪ੍ਰਤੀਤ ਹੋ ਰਿਹਾ ਹੈ। ਜੋ ਮਹਿਸੂਸ ਕਰ ਰਹੇ ਹਨ ਉਹਨਾਂ ਨੂੰ ਸਾਧ ਸੰਗਤ ਜੀ ਇੰਜ ਪ੍ਰਤੀਤ ਹੁੰਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਕਰਿਤ ਚਾਰ ਚੱਕਰਵੇ ਚਕਰਿਤ ਸਿਰ ਸਹੰਸ ਸੇਸ ਫਣ। ਚੌਹਾਂ ਪਾਸੇ ਸਾਰੇ ਹੈਰਾਨ ਹਨ ਅਤੇ 1000 ਫਣਾਂ ਵਾਲਾ ਸ਼ੇਸ਼ਨਾਗ ਵੀ ਪਰੇਸ਼ਾਨ ਹੈ। ਅਣਗਿਣਤ ਫਣਾਂ ਵਾਲਾ ਜੋ ਸ਼ੇਸ਼ਨਾਗ ਵੀ ਹੈ ਉਹ ਪਰੇਸ਼ਾਨ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਖਤ ਮਛ ਮਾਵਾਸ ਛੋੜ ਰਣ ਭਜਗ ਦਰਵਣ ਗਣ। ਮਛਲੀਆਂ ਦਾ ਹਿਰਦਾ ਵੀ ਧੜਕਣ ਲੱਗਾ ਹੈ, ਜਲ ਦੇ ਵਿੱਚ ਵੀ ਹਲਚਲ ਮਚ ਗਈ ਹੈ। ਆਕੀ ਰਣ ਭੂਮੀ ਛੱਡ ਕੇ ਭੱਜ ਗਏ ਹਨ ਅਤੇ ਸ਼ਿਵ ਗਣ ਪਸੀਜ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ
ਭ੍ਰਮਤ ਕਾਕ ਕੁੰਡਲੀ ਗਿੱਧ ਉਦਹੂੰ ਲੈ ਉਡੀਅ।
ਕਾਂ ਅਤੇ ਗਿੱਧਾਂ ਗਿਰਝਾਂ ਯੁੱਧ ਖੇਤਰ ਵਿੱਚ ਗੋਲਾਕਾਰ ਵਿੱਚ ਉੱਪਰ ਉੱਡ ਰਹੀਆਂ ਹਨ, ਘੁੰਮ ਰਹੀਆਂ ਹਨ। ਮਾਂਸ ਖਾਣ ਵਾਲੇ ਜੋ ਮਾਸਾਹਾਰੀ ਹਨ ਉੱਡ ਰਹੇ ਹਨ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਬਮਤ ਜਵਾਲ ਕੰਕਾਲ ਲੁੱਥ ਹੱਥੋਂ ਨਹੀਂ ਛੂਟਿਆ। ਸ਼ਿਵ ਦੇ ਹੱਥੋਂ ਲੋਥ ਨਹੀਂ ਛੁੱਟ ਰਹੀ ਹੈ ਅਤੇ ਉਹ ਜਵਾਲਾ ਉਗਲ ਰਿਹਾ ਹੈ। ਮਹਾਰਾਜ ਕਹਿੰਦੇ ਹਨ ਕਿ ਟੁੱਟੰਤ ਟੋਪ ਫੁੱਟੰਤ ਜਿਰਿ ਦਸਤ ਰਾਗ ਪਖਰ ਤੁਰੀਅ। ਸਿਰਾਂ ਦੇ ਟੋਪ ਟੁੱਟਦੇ ਹਨ, ਕਵਚ ਲੋਹੇ ਦੇ ਦਸਤਾਨੇ, ਘੋੜਿਆਂ ਦੀਆਂ ਝੁੱਲਾਂ ਫਟ ਰਹੀਆਂ ਹਨ। ਇਸ ਤਰ੍ਹਾਂ ਜੰਗੇ ਮੈਦਾਨ ਦੇ ਵਿੱਚ ਇੰਨੀ ਤੀਵਰਤਾ ਤੇਜ਼ੀ ਦੇ ਨਾਲ ਵਾਰ ਚੱਲ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ
ਭੁਜੰਤ ਭੀਰ ਰਿਝੰਤ ਮਨ ਨਿਰਖ ਸੂਰ ਹੂਰੈ ਫਿਰੀਅ।
ਸੂਰਮਿਆਂ ਨੂੰ ਵੇਖ ਕੇ ਅਪਸਰਾਵਾਂ ਮਨ ਵਿੱਚ ਪ੍ਰਸੰਨ ਹੋਈਆਂ ਫਿਰਦੀਆਂ ਹਨ। ਸ਼ਹਾਦਤ ਪਿੱਛੋਂ ਜਦੋਂ ਸੂਰਮੇ ਸ਼ਹਾਦਤ ਦੇ ਜਾਣਗੇ, ਕੁਰਬਾਨੀ ਦੇਣਗੇ, ਅਪਸਰਾਵਾਂ ਉਹਨਾਂ ਨੂੰ ਚੁਣ ਚੁਣ ਕੇ ਵਰ ਲੈਣਗੀਆਂ ਅਤੇ ਜੋ ਕਾਇਰ ਦਿਲ ਵਾਲੇ ਉੱਥੇ ਜੰਗੇ ਯੁੱਧ ਵਿੱਚ ਆ ਗਏ ਹਨ, ਉਹ ਭੱਜ ਰਹੇ ਹਨ, ਆਪਣੀ ਜਾਨ ਬਚਾ ਰਹੇ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ, ਆਪਣੇ ਸੇਵਕਾਂ ਦੇ ਅੰਗ ਸੰਗ ਸਹਾਈ ਰਹਿਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।